ਹਾਂ ਜੀ ਅੱਜ ਵੱਡੀ ਸੂਰਾ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਉੱਥੇ ਪਹੁੰਚੇ ਸੀ ਦਰਪੁਣ ਸਾਹਿਤ ਸਭਾ ਦੇ ਵੱਲੋਂ ਇੱਕ ਕਵੀ ਦਰਬਾਰ ਕਰਵਾਇਆ ਗਿਆ ਸੀ ਤੇ ਉਸ ਕਵੀ ਦਰਬਾਰ ਦੇ ਵਿੱਚ ਅਸੀਂ ਪਹੁੰਚੇ ਤਾਂ ਕਵੀ ਦਰਬਾਰ ਦੇ ਵਿੱਚ ਇੱਕ ਵੀਰ ਨੇ ਇਹ ਜਿਹੜਾ ਕਿਤਾਬਾਂ ਆਂਦੀ ਜਿਹੜੀ ਸਟਾਲ ਆ ਉਹ ਲਾਈ ਆ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਕਿਤਾਬਾਂ ਉਹ ਕਿਤਾਬਾਂ ਜਿਨ੍ਹਾਂ ਨੂੰ ਪੜਨ ਵਾਲੇ ਨੇ ਆਪਣਾ ਭਵਿੱਖ ਹੀ ਬਦਲਿਆ ਤਾਂ ਅੱਜ ਇਸ ਕਿਤਾਬਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਨਾਲ ਦੀ ਨਾਲ ਆਪਣੀ ਯਾਦ ਆ ਗਈ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਮੈਂ ਅੱਜ ਮੇਰਾ ਵੀਰ ਸੁਖੀ ਮਗਾਣੀ ਅਸਰਲੇਖ ਚੈਨਲ ਚਲਾ ਰਹੇ ਨੇ ਉਹ ਉਹਨਾਂ ਦੇ ਨਾਲ ਮਿਲ ਕੇ ਸੀ ਬੇਰਜਗਾਰੀ ਦੇ ਸਮੇਂ ਵਿੱਚ ਕਾਫੀ ਲੰਮਾ ਸਮਾਂ ਜਿਹੜਾ ਕਿਤਾਬਾਂ ਦਾ ਉਹਨਾਂ ਨੂੰ ਹਰ ਤਰ੍ਹਾਂ ਦੇ ਮੇਲੇ ਦੇ ਉੱਪਰ ਯੂਨੀਵਰਸਿਟੀਆਂ ਦੇ ਵਿੱਚ ਸਾਹਿਤ ਸੁਭਾਵਾਂ ਦੇ ਉੱਪਰ ਜਾ ਕੇ ਲੋਕਾਂ ਤੱਕ ਪਹੁੰਚਾਉਣਾ ਉਹਨਾਂ ਨੂੰ ਵੇਚਣਾ ਜਿਹਦੇ ਵਿੱਚ ਸਾਡਾ ਨਾਲ ਦੀ ਨਾਲ ਰੋਜਗਾਰ ਵੀ ਸੀਗਾ ਤੇ ਨਾਲ ਦੀ ਨਾਲ ਲੋਕਾਂ ਨੂੰ ਸਾਹਿਤ ਦੇ ਨਾਲ ਜੋੜ ਕੇ ਰੱਖਣਾ ਤੇ ਉਹ ਕਿਤਾਬਾਂ ਲੋਕਾਂ ਤੱਕ ਪਹੁੰਚਾਉਣੀਆਂ ਜਿਹੜੀਆਂ ਆਮ ਗਣਤੀ 'ਚ ਉਹਨਾਂ ਵੀਰ ਨਾਲ ਵੀ ਮੈਂ ਗੱਲ ਕਰਾਉਂਗਾ ਇਹਨਾਂ ਨੇ ਵੀ ਥੋੜੀ ਜਿਹੀ ਮੇਰੀ ਵੀਡੀਓ ਤੋਂ ਪਹਿਲਾਂ ਗੱਲ ਦੱਸੀ ਕਿ ਮੈਂ ਕੋਈ ਮੇਲਾ ਸੀ ਇੱਥੇ ਇਸ ਏਰੀਆ 'ਚ ਲੱਗਿਆ ਉੱਥੇ ਗਿਆ ਸੀ ਉੱਥੇ ਕੋਈ ਕਿਤਾਬ ਇਸ ਤਰ੍ਹਾਂ ਦੀ ਲੋਕਾਂ ਨੇ ਨਹੀਂ ਚੱਕੀ ਐ ਤਾਂ ਮੈਂ ਇਹਨਾਂ ਨਾਲ ਗੱਲ ਵੀ ਕਰ ਰਿਹਾ ਸੀ ਕਿ ਕਿਤਾਬ ਪਈ ਐ ਮਾਲਾ ਮਣ ਕੇ ਮੈਂ ਖੁਦ ਚਾਹੇ ਪੰਜਾਬੀ ਦਾ ਅਧਿਆਪਕ ਹਾਂ ਪਰ ਮੈਂ ਕਿਤਾਬਾਂ ਬਹੁਤ ਘੱਟ ਪੜਦਾ ਸੀ ਪਰ ਜਦੋਂ ਮੈਂ ਮਾਲਾ ਮਣ ਕੇ ਆ ਪਈ ਐ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਜਦੋਂ ਮੈਂ ਇਹ ਪੜ੍ਹੀ ਉਸ ਤੋਂ ਬਾਅਦ ਮੇਰਾ ਕਿਤਾਬਾਂ ਨੂੰ ਪੜਨ ਦਾ ਸ਼ੌਂਕ ਬਣ ਗਿਆ ਸੀ ਇਹ ਅਸੀ ਕਿਤਾਬ ਐ ਜਿਹਨੂੰ ਤੁਸੀਂ ਜਿਹੜਾ ਪੇਜ ਵੀ ਪੜੋ ਜਿੱਥੋਂ ਵੀ ਖੋਲ ਕੇ ਪੜੋ ਤੁਹਾਨੂੰ ਉਹਨੇ ਸਿੱਖ ਦੇ ਦੇਣੀ ਐ ਤਾ ਆਪਾਂ ਜਿਹੜੇ ਵੀਰ ਨੇ ਕਿਤਾਬਾਂ ਲਗਾਈਆਂ ਹੋਈਆਂ ਨੇ ਤਾਂ ਉਹ ਵੀਰ ਦੇ ਨਾਲ ਵੀ ਗੱਲਬਾਤ ਕਰਾਉਣੇ ਆ ਇਹ ਵੀਰ ਇੱਥੇ ਖੜੇ ਹੋਏ ਨੇ ਕਾਫੀ ਤੇ ਇਹਨਾਂ ਦੇ ਨਾਲ ਖੁਸ਼ੀ ਦੀ ਗੱਲ ਆ ਆ ਬੇਟਾ ਛੋਟਾ ਜਿਹਾ ਬੇਟਾ ਮੈਂ ਇਹਨਾਂ ਨੂੰ ਪੁੱਛਿਆ ਕਿ ਬੇਟਾ ਨਾਲ ਹੀ ਹੁੰਦਾ ਤੇ ਇਹਨਾਂ ਨੇ ਦੱਸਿਆ ਕਿ ਬੇਟਾ ਹਰ ਸਮੇਂ ਮੇਰੇ ਨਾਲ ਆਉਂਦਾ ਤੇ ਸਕੂਲ ਪੜਦਾ ਵੀ ਕਰਦਿਆਂ ਵੀਰ ਨਾਲ ਗੱਲਬਾਤ ਕਦੋਂ ਤੋਂ ਕੰਮ ਕਰਦੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਵੀਰ ਜੀ ਤੁਹਾਡਾ ਕਿਹੜਾ ਪਿੰਡ ਹੈ ਕਿਹੜਾ ਜ਼ਿਲ੍ਹਾ ਹੈ ਤੇ ਤੁਸੀਂ ਕਦੋਂ ਤੋਂ ਇਸ ਕੰਮ ਦੇ ਵਿੱਚ ਜੁੜੇ ਹੋਏ ਹੋ ਤੁਹਾਨੂੰ ਕਿਵੇਂ ਲੱਗਣਾ ਇਹ ਕੰਮ ਮੇਰਾ ਨਾਮ ਸੁਖਵ ਤੇ ਆਪਾਂ ਇੱਥੇ ਮਿਸਟਰਸ ਮੈਜਿਕ ਦੇ ਸੀਐਮ ਦਾ ਬੁੱਕਸਟਾਲ ਆਪਾਂ ਲਾਉਣੀ ਆ ਨਾਲ ਆਪਾਂ ਕੋ ਮੈਗੀਕ ਹੈ ਟ੍ਰੈਕਿੰਗ ਹੁੰਦੇ ਆ ਤੇ ਇਹ ਜਿੱਦਾਂ ਆਪਾਂ ਪਹਿਲਾਂ ਤੋਂ ਕਿਤਾਬਾਂ ਕਾਫੀ ਬੜੀਆਂ ਆ ਜਿੱਦਾਂ ਸਕੂਲ ਟਾਈਮ ਤੋਂ ਲੈ ਕੇ ਸੀਨੀਅਰ ਤੋਂ ਲੈ ਕੇ ਬਾਅਦ ਨਹੀਂ ਤੱਕ ਬਹੁਤਿਆਂ ਸਾਰੀਆਂ ਕਿਤਾਬਾਂ ਸੀ ਉਸ ਤੋਂ ਬਾਅਦ ਜਦੋਂ ਆਪਾਂ ਨੂੰ ਕਿਤਾਬਾਂ ਨਾਲ ਠੌਂਕ ਪੈ ਜਾਂਦਾ ਆ ਤੇ ਆਪਾਂ ਲੱਭਦੇ ਹਾਂ ਸਟਾਲ ਕਿੱਥੇ ਲੱਗੇ ਹੁੰਦੇ ਆ ਤੇ ਹਰੇਕ ਸਾਲ ਜਦੋਂ ਵੀ ਆਪਾਂ ਦੇਖੀਦਾ ਗਦਰੀ ਪਾਦਿਆਂ ਦਾ ਮੇਲਾ ਜਲੰਧਰ ਦੇ ਵਿੱਚ ਆ ਬਹੁਤ ਵਧੀਆ ਉੱਥੇ ਜਾ ਕੇ ਮੈਂ ਥੋੜੀਆਂ ਕਿਤਾਬਾਂ ਲੈ ਕੇ ਆਉਣੀਆਂ ਸਾਡੇ ਟੀਚਰ ਆ ਉਹਨਾਂ ਨੇ ਵੀ ਕਿਹਾ ਕਿ ਹਾਂ ਵੀ ਗੱਦੀਵਾ ਮੈਨੂੰ ਮੇਲੇ ਤੇ ਜਾਓ ਜਾ ਕੇ ਕਿਤਾਬ ਅਕਤੂਬਾ ਲਓ ਕਿ ਉੱਥੋਂ ਕਿਤਾਬਾਂ ਲਿਆ ਕੇ ਫੁੱਟ ਫੋਟਾ ਰੱਖੀ ਜਾਣੀਆਂ ਤੇ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਵੀ ਚਲ ਗਿਆ ਤੇ ਮੈਨੂੰ ਲੋਕਤਾਲੇ ਹੋਇਆ ਇੱਥੇ ਵਾਪਸ ਆਇਆ ਇਹਨੂੰ 10-12 ਸਾਲ ਬਾਅਦ ਹੀ ਰਿਹਾ ਉਦੋਂ ਹੀ ਮੈਂ ਮੈਜਿਕ ਟਰੈਕ ਸਿੱਖੇ ਤੇ ਮੈਜਿਕ ਟਰੈਕਾਂ ਲਈ ਨਾਲ-ਨਾਲ ਫਿਰ ਮੈਂ ਇਹਦਾ ਪੂਰੀ ਪਲਾਨ ਬਣ ਗਿਆ ਕਿ ਕਿਤਾਬਾਂ ਦਾ ਸਾਲ ਆਪਾਂ ਜਰੂਰ ਲਾਉਣਾ ਹੈ ਤੇ ਜਿੰਨਾ ਟਾਈਮ ਫ੍ਰੀ ਰਹੇ ਆ ਆਪਾਂ ਇੱਕ-ਇੱਕ ਮੇਲਾ ਕੋਈ ਵੀ ਕਿਤੇ ਵੀ ਧਰੰਦਾ ਹੋਵੇ ਆਪਾਂ ਮੇਲੇ ਤੇ ਗਏ ਆ ਉੱਥੇ ਜਾ ਕੇ ਕਿਤਾਬਾਂ ਵੀ ਆਪਾਂ ਲੱਕੀਆਂ ਆ ਕਿਉਂਕਿ ਪਹਿਲਾ ਪਹਿਲਾ ਔਖਾ ਲੱਗਾ ਕਿਉਂਕਿ ਕਿਤਾਬਾਂ ਕੁਝ ਨਹੀਂ ਮਿਲੀਆਂ ਨਾ ਉਹਨਾਂ ਨੂੰ ਇਹਨਾਂ ਪਤਾ ਸੀ ਸਾਡੇ ਖਾਸ ਕਰ ਨਵਾਂ ਸ਼ਹਿਰ ਏਰੀਆ ਦੇ ਵਿੱਚ ਬਹੁਤ ਹੀ ਘੱਟ ਕਿਤਾਬਾਂ ਚ ਰੁਝਾਨਿਆ ਹਾਂ ਹਾਂ ਜ਼ਿਆਦਾਤਰ ਲੋਕ ਬਾਹਰੋਂ ਰੁਝਾਨ ਬੜਿਆ ਰੁਝਾਨ ਪਰ ਦੇਖੀ ਜਿੱਤਾ ਹੈ ਨਾ ਆਪਾਂ ਮਾਹੌਲ ਨਹੀਂ ਉਦੋਂ ਲਦੇ ਰਹੇ ਬੱਚਿਆਂ ਨੂੰ ਜੇ ਆਪਾਂ ਕਹੀਏ ਆ ਵੀ ਕਿਤਾਬਾਂ ਸਾਡੀ ਜ਼ਿੰਦਗੀ ਆ ਉਹ ਨਹੀਂ ਕਹਿੰਦਾ ਜੀ ਆਪਾਂ ਖਾ ਹੁਣ ਪੰਜ ਦਿਨ ਦਾ ਮੇਲਾ ਲਾਇਆ ਰਾਤ ਸਾਹਿਬ ਯਾਰੀ ਉਹਨਾਂ ਲਈ ਖਾਸ ਕਿਤਾਬਾਂ ਲਿਆਂਦੀਆਂ ਵੀ ਆਪਾਂ ਸਿੱਕੇ ਤੇ ਆਉਂਦੀਆਂ ਜੀ ਆਹ ਸਾਰੀਆਂ ਸਕੇ ਤਾਂ ਨਾਲ ਦੇਖੜਿਆ ਪਰ ਉੱਥੇ ਦੇਖਣ ਚ ਇਹ ਹੀ ਆਇਆ ਕਿ ਇੱਕ ਵੀ ਕਿਤਾਬ ਨਹੀਂ ਕਿਸੇ ਬੰਦੇ ਨੇ ਅੱਛਾ ਰਾਨੀ ਦੀ ਗੱਲ ਇਹ ਹੋਈ ਆ ਕਿ ਇੰਨੀ ਦੁਨੀਆ ਦੇ ਵਿੱਚੋਂ ਇਥੇ ਕਿਤੇ ਆਉਦੀਆਂ ਕਿਤਾਬਾਂ ਕਿਸੇ ਨੇ ਹੱਥ ਨਹੀਂ ਲਾਇਆ ਹਾਂ ਬਹੁਤ ਵੱਡਾ ਮੇਲਾ ਬਹੁਤ ਕਠਨ ਜਾਨੀ ਕਿ ਬਹੁਤ ਜ਼ਿਆਦਾ ਬਾਕੀ ਕਿਤਾਬਾਂ ਵੀ ਕਈ ਲੋਈਆਂ ਇਹ ਕਿਤਾਬਾਂ ਲਈਆਂ ਨਹੀਂ ਜene ਜਾਨੀਆ ਨਾਵਲ ਪੜਦੇ ਨੇ ਨਾਵਲ ਲਿਆ ਸੰਤਾਵਾ ਆਂ ਆ ਹੋਰ ਆਪਾਂ ਕੋਲ ਲਿਖਿਆ ਤੇ ਮਕਸਦ ਸਾਡਾ ਕੀ ਹੈ ਬੱਚਿਆਂ ਦੀ ਸੋਚ ਨੂੰ ਵਿਗਿਆਨਕ ਬਣਾਉਣਾ ਕਿ ਆ ਵੀ ਇੱਕ ਬੱਚਾ ਨੂੰ ਹਰ ਸਵਾਲ ਦਾ ਜਿਹੜਾ ਪਤਾ ਹੋਵੇ ਕਿ ਵਿਗਿਆਨਕ ਤੰਦ ਨਾਲ ਕਿੱਦਾਂ ਹੁੰਦਾ ਹੈ ਆ ਉਹਦੇ ਲਈ ਅਸੀਂ ਕਿਤਾਬਾਂ ਰੱਖੀਆਂ ਆ ਜੀਵ ਦੀ ਉਤਪਤੀ ਹਾਂ ਜੀਵ ਦੀ ਉਤਪਤੀ ਹਾਂ ਜੀ ਚਾਰ ਲਾਸਤਾਰ ਬਣਦਾ ਬੋ ਚਾਰ ਲਾਸਤਾਰ ਬਣਦਾ ਸਿਧਾਂਤ ਹੈ ਉਈ ਬਹੁਤ ਵੱਡਾ ਸਦਾ ਸਾਡੇ ਦਾ ਇਹਦੇ ਨਾਲੇ ਇਹ ਤੋਂ ਛੋਟੀ ਵੀ ਰੱਖੀ ਆ ਮਿੱਟੀ ਤੋਂ ਮੁਨਾਫਤ ਆ ਤੇ ਮੁਨਾਫਤ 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 ਇਹਦੇ ਤੋਂ 4 ਲੱਖ 20 ਬਿਲਕੁਲ ਹਾਂ ਜੀ ਉਸ ਤੋਂ ਬਾਅਦ ਵਿੱਚ ਇੱਕ ਕਿਤਾਬ ਦੀ ਬੱਚਿਆਂ ਦੀ ਪਰਖ ਰਿਖਿਆ ਦੀ ਅਸੀਂ ਕਰਾਈ ਦੀ ਆ ਕਿ ਸਿੱਖ ਰਿਹਾ ਸੀ ਸਤਮੀ ਪਰਖਿਆ ਆ ਤੇ ਇਹ ਬੱਚਿਆਂ ਨੂੰ ਸਕੂਲਾਂ ਵਿੱਚ ਵੀ ਅਸੀਂ ਦਿੱਤੀ ਇਹ ਕਿਤਾਬ ਦੇ ਵਿੱਚ ਬਹੁਤ ਕੁਝ ਆ ਜਾਣਕਾਰੀ ਬੱਚਿਆਂ ਲਈ ਆ ਦੇਖ ਸਕਦੇ ਆ ਛੋਟੀ ਤੋਂ ਛੋਟੀ ਜਾਣ ਕੇ ਘੱਟੋ ਘੱਟ 32 ਇਹਦੇ ਵਿੱਚ ਹੈਗੀਆਂ ਆਪਣੀਆਂ ਅਲੱਗ-ਅਲੱਗ ਟੌਪਿਕ ਤੇ ਬਣਾਈਆਂ ਪੁਨਰ ਜਨਮ ਹੋ ਗਿਆ ਆਮ ਗਿਆਨ ਕੇਸ ਰਿਪੋਰਟਾ ਸਰੀਰ ਪ੍ਰਦਾਨ ਕਰਨਾ ਸੁਖਰਾਤ ਵਰਜ਼ਾ ਤੇ ਆਇਆ ਗਦਰੀ ਬੀਬੀ ਗਲਾਪੌਰ ਬਾਰੇ ਇਹ ਸਾਰੇ ਗਲਾਪੌਰਾਂ ਪਿੱਛੇ ਦੇ ਉਹਨਾਂ ਜਨਮ ਜੰਮੀ ਤੋਂ ਉਹ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਪੰਜਾਬ ਪੱਧਰ ਤੇ ਮਨਾਏ ਨੇ ਸ਼ਹਾਦਤ ਬਹੁਤ ਹੈ 35 ਸਾਲ ਦੀ ਉਮਰ ਦੇ ਵਿੱਚ ਬਹੁਤ ਸੰਘਰਸ਼ ਕਰਨਾ ਆਪਣੀ ਜਿੰਦਗੀ ਨੂੰ ਖਤਮ ਕਰਕੇ ਸੰਘਰਸ਼ ਨਾਲ ਜੋੜਨਾ ਗਦਰ ਲੈਣ ਨਾਲ ਜੋੜਨਾ ਇਹ ਕਿਸ਼ਾ ਬਹੁਤ ਕੋਈ ਯਾਨੀ ਕਿ ਕੋਈ ਕੋਈ ਕਰਦਾ ਕੋਵਾਂ ਦੇ ਰੰਗੇ ਕਿਤਾਬਾਂ ਜਾਣਕਾਰੀ ਪ੍ਰਭੂ ਦੀ ਕਿਤਾਬ ਇਹ ਆਪਾਂ ਜਿਹੜੀ ਦੀ ਦੇਵ ਦੇ ਪੋਰਟ ਆ ਰਿਹਾ ਇਹਦੇ ਵਿੱਚ ਆਪਾਂ ਸੁਸਾਇਟੀ ਦੀਆਂ ਸ਼ਾਪਾਂ ਤੇ ਉਹਨਾਂ ਬਾਰੇ ਗੱਲਬਾਤ ਕੀਤੀ ਕਿ ਤਾਂ ਕਿ ਸੁਸਾਇਟੀ ਦੀਆਂ ਤੇਈ ਚਾਰਤਾ ਆ ਜੇ ਕੋਈ ਕਹਿੰਦਾ ਕੋਈ ਭੂਤ ਪ੍ਰੇਤ ਹੈਗੇ ਸ਼ਾਪੀ ਹੈਗੀ ਆ ਉਹਦੇ ਆਪਾਂ ਕਿੱਦਾਂ ਉਹਨੂੰ ਖਤਮ ਕਰ ਸਕਦੇ ਆ ਉਹਦੇ ਰਿਕਾਰਡਿੰਗ ਵੀ ਨਹੀਂ ਆ ਤੇ ਬਾਕੀ ਜਾਣ ਕੇ ਜਿਆਦਾ ਆਪਣੀ ਦੋਸਤੀ ਬੱਚਿਆਂ ਨੂੰ ਇੱਧਰ ਨੂੰ ਲਾਇਆ ਜਾ ਬਿਲਕੁਲ ਜਿਵੇਂ ਹੁਣ ਮੇਰੇ ਵੀ ਤੁਹਾਡਾ ਏਰੀਆ ਜਿਹੜਾ ਇਹ ਇਹ ਜ਼ਿਆਦਾਤਰ ਬਾਹਰੋਂ ਘਰੇ ਬੱਚੇ ਜਿਹੜੇ ਆਈਲੈਂਡਸ ਵੱਲ ਜਾਦੇ ਨੇ ਕਿਤਾਬਾਂ ਵੱਲ ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੇ ਵਿਦਿਆਰਥੀ ਨੇ ਕਿਤਾਬਾਂ ਵੱਲ ਕਿਉਂ ਘਟ ਗਏ ਆ ਕਿਹੜਾ ਕਾਰਨ ਕਿਹੜੀ ਚੀਜ਼ ਇਹੋ ਜੀ ਆ ਗਈ ਜਿਸ ਨਾਲ ਕਿਤਾਬਾਂ ਵੱਲ ਲੋਕ ਘਟ ਗਏ ਇੱਕ ਤਾਂ ਦੇਖੋ ਜੀ ਇੱਕ ਤਾਂ ਜਿੱਦਾਂ ਮੈਂ ਹੁਣ ਜਿੰਨਾ ਜਿੰਨਾ ਨਾਲ ਗੱਲ ਕੀਤੀ ਜੇ ਆਪਾਂ ਦੇ ਮਾਤਾ ਪਿਤਾ ਨਾਲ ਮੈਂ ਬਹੁਤ ਜ਼ਿਆਦਾ ਜਿੰਨੇ ਜਿੰਨੇ ਉਸਤਾਦ ਲੱਗੇ ਉਹਨਾਂ ਦੇ ਵਿੱਚ ਘਰ ਦੇ ਨਾਲ ਗੱਲਬਾਤ ਕਰਦਾ ਹੁੰਦਾ ਕਿ ਹਾਂ ਬਈ ਜਦੋਂ ਪਹਿਲਾਂ ਤਾਂ ਬੱਚਿਆਂ ਦੇ ਜਦੋਂ ਕੋਈ ਬੱਚਾ ਕੋਈ ਕਿਤਾਬ ਚੱਕਦਾ ਉਹਦੇ ਘਰ ਦੇ ਰੋਕ ਦਿੰਦੇ ਹੂੰ ਕਿ ਯਾਰ ਕਿਤਾਬ ਛੱਡ ਤਾਂ ਤੇ ਸੂਲੀਆਂ ਕਿਤਾਬਾਂ ਪਈਆਂ ਤੈ ਜੀਏ ਕਰਨੀਆਂ ਤੇ ਦੂਜੀ ਗੱਲ ਦੇਖਣ ਵਿੱਚ ਇਹ ਆਈ ਆ ਕਿ ਆੜੇ ਬੱਚੇ ਕਦੇ ਸਾਥੋਂ ਟਾਈਮ ਹੈ ਇਹਨਾਂ ਤੋਂ ਗੱਲਾਂ ਤੇ ਮੈਂ ਗੱਲ ਇਹ ਜ਼ਰੂਰ ਕਰੂੰਗਾ ਟਾਈਮ ਦੀ ਗੱਲ ਨਹੀਂ ਹੁੰਦੀ ਟਾਈਮ ਤੋਂ ਮੈਂ 2 ਮਿੰਟ ਅਸੀਂ ਇੱਕ ਪੇਜ ਪੜਨ ਨੂੰ ਕਰਤਾ ਹਾਂ ਕਿਤਾਬ ਨੂੰ ਪੜਨਾ ਇਹ ਨਹੀਂ ਕਿ ਆਪਾਂ ਹੋਣੀ ਪੜ ਕੇ ਰੱਖੀ ਇਹਨੂੰ ਸਿਰਫ 2-2 ਮਿੰਟ ਲਈ ਪੜ ਸਕਦੇ ਕਿਤਾਬ ਨੂੰ ਸਿਰਫ 2 ਮਿੰਟ ਜਾਂ ਕਿ ਇੱਕ ਪੇਜ ਪੜ ਲੇ ਇੱਕ ਜਿੱਦਾਂ ਆਪਾਂ ਸ਼ਾਮ ਨੂੰ ਫ੍ਰੀ ਹੁੰਨੇ ਸੌਣ ਤੋਂ ਪਹਿਲਾਂ ਇੱਕ ਪੇਜ ਪੜ ਲਓ ਦੂਜੇ ਦਿਨ ਇੱਕ ਪੜ ਲਓ ਇਹ ਕਿਤਾਬ ਦੀ ਸਮਝ ਵੀ ਇਸ ਤਰ੍ਹਾਂ ਆਉਂਦੀ ਆ ਕਿ ਸਾਨੂੰ ਜਾਣਕਾਰੀ ਵਾਧੂ ਮਿਲਦੀ ਆ ਇੱਕ ਜਿਹੜਾ ਫਿਰ ਜਿਵੇਂ ਆਪਾਂ ਮੋਬਾਈਲ ਹਾਂਜੀ ਮੋਬਾਈਲ ਦਾ ਅਸਰ ਪਿਆ ਉਹ ਕਿਤਾਬਾਂ ਨਾਲ ਮੋਬਾਈਲ ਦਾ ਬਹੁਤ ਜ਼ਿਆਦਾ ਅਸਰ ਪਿਆ ਹੈ ਮੋਬਾਈਲ ਤੇ ਜਦੋਂ ਵੀ ਆਪਾਂ ਸਕੂਲ ਤੇ ਵੀ ਗੱਲ ਕਰਦੇ ਆ ਉਹ ਕਹਿੰਦੇ ਸਾਡੇ ਕੋਲ ਆਨਲਾਈਨ ਪਈਆਂ ਕਿਤਾਬਾਂ ਬਸ ਤਾਂ ਨੈਟ ਤੇ ਚੜੀਆਂ ਆ ਉੱਥੇ ਉੱਥੋਂ ਪੜ੍ਹ ਲੈਂਦੇ ਆ ਤੇ ਪਰ ਉਹ ਚੀਜ਼ ਤੇ ਇੱਕ ਹੀ ਤੇ ਬਹੁਤ ਫਰਕ ਇੱਕ ਤਾਂ ਨੂੰ ਇਹ ਗੱਲ ਤਾਂ ਲੱਗਦਾ ਕਿ ਨੈਟ ਤੋਂ ਪੜ੍ਹਨਾ ਤੇ ਇੱਕ ਤਾਂ ਤੁਹਾਡੇ ਸਾਹਮਣੇ ਹੱਥ ਦੇ ਵਿੱਚ ਕਿਤਾਬ ਆ ਉਹ ਤੇ ਪੜ੍ਹਨ 'ਚ ਫਰਕ ਹੈ ਬਹੁਤ ਫਰਕ ਹੈ ਇੱਕ ਤਾਂ ਅੱਖਾਂ ਨੂੰ ਉਹ ਫਰਕ ਪੈਂਦਾ ਦੂਜਾ ਆਪਾਂ ਜਦੋਂ ਵੀ ਇੱਕ ਪੇਜ ਪੜ੍ਹਦੇ ਆ ਆਪਣੇ ਜ਼ੂਮਿੰਗ ਕਰਨੇ ਪੈਂਦੀ ਆ ਘਟਕਾਣੇ ਪੈਂਦੀ ਆ ਫਿਰ ਕੋਈ ਵਿੱਚੋਂ ਕੋਈ ਮੈਥ ਚੋਂਦਾ ਆ ਜਦ ਟਰਮਲ ਹੋ ਜਾਂਦੀ ਆ ਇੱਕ ਕਿਤਾਬ ਨੇ ਇੱਕ ਸਕੂਨ ਦੇਣਾ ਕਹਿੰਦਾ ਮਤਲਬ ਤੁਹਾਡਾ ਜਿਹੜਾ ਇੰਟਰਨੈਟ ਦੇ ਜ਼ਰੀਏ ਧਿਆਨ ਭਟਕਦਾ ਪਰ ਕਿਤਾਬ ਦੇ ਉੱਤੇ ਧਿਆਨ ਕਿਤਾਬ ਕਿਉਂ ਨਹੀਂ ਆਉਂਦੀ ਆਪਾਂ ਕਿਤਾਬ ਚੱਕੀ ਆ ਆਪਣਾ ਧਿਆਨ ਇੱਥੇ ਰਹਿਣਾ ਹੁਣ ਫੋਨ ਦੇ ਫੋਨ ਦੇ ਕੋਲੇ ਆ ਜਾਂ 1 ਸੈਕਿੰਡ ਲਈ ਆਪਾਂ 2 ਮਿੰਟ ਲਈ ਪੜਨੇ ਆ ਕਿਉਂਕਿ ਮੈਂ ਵੀ ਆਨਲਾਈਨ ਪੀਡੀਐ ਬਹੁਤ ਕਿਤਾਬਾਂ ਰੱਖੀਆਂ ਆ ਮੈਂ ਵੀ ਜਦੋਂ ਬਾਹਰ ਆ ਪੜ੍ਹਿਆ ਪਰ ਇੰਨਾ ਨਹੀਂ ਪੜ ਹੁੰਦਾ ਹੈਗਾ ਅੱਧ ਪੰਜ ਮਿੰਟ ਬਾਅਦ ਕੋਈ ਨਾ ਕੋਈ ਟੱਪਣਾ ਤੇ ਹਾਲ ਹੋਰ ਪਾਸੇ ਪੈ ਜਾਂਦਾ ਹੈ ਤੇ ਜਾਂ ਆਪਾਂ ਨੂੰ ਕੋਈ ਕੰਮ ਯਾਦ ਆ ਜਾਂਦਾ ਹੈ ਜਾਂ ਕੋਈ ਨਾ ਮੈਸੇਜ ਆ ਗਿਆ ਉਹ ਯਾਰ ਇਹਨਾਂ ਗੱਲ ਕਰ ਲਈ ਆਪਾਂ ਬਿਲਕੁਲ ਆਪਣਾ ਹੁੰਦਾ ਰਹਿੰਦਾ ਹੈ ਆ ਬਸ ਇੱਕ ਅੱਖਾਂ ਤੇ ਜ਼ਿਆ ਬਿਲਕੁਲ ਜਦੋਂ ਵੀ ਆਪਾਂ ਇਹਨੂੰ ਪੜ੍ਹਨ ਲੱਗਣਾ ਜ਼ੂਮ ਕਰਨਾ ਪੈਂਦਾ ਹੈ ਜ਼ਿਆਦਾ ਜਾਨੀ ਅੱਖਾਂ ਦੇ ਪ੍ਰਭਾਵ ਜ਼ਿਆਦਾ ਆਇਆ ਬਿਲਕੁਲ ਤੇ ਇੱਕ ਵੀਰ ਮੈਂ ਹੁਣੇ ਤੁਹਾਡੇ ਨਾਲ ਇੱਕ ਬੱਚਾ ਦੇਖਿਆ ਇਹ ਕੌਣ ਆਇਆ ਬੇਟਾ ਆਓ ਬੇਟਾ ਤੇ ਇਹਨਾਂ ਨੂੰ ਤੁਸੀਂ ਇਹ ਮੇਰਾ ਭਾਂਜਾ ਹੈ ਆ 3ਵੀਂ ਕਲਾਸ ਵਿੱਚ ਹੈ ਤੇ ਇੱਕ ਮੇਰਾ ਭਤੀਜਾ ਹੈ ਨਾਲ ਉਹ ਵੀ 3ਵੀਂ ਕਲਾਸ ਤੇ ਆ ਜਦੋਂ ਕਿ ਉਹ ਚੌਥੀ ਤੇ ਹੋ ਜਾਉ ਤੇ ਇਹ ਪੰਜ ਵਿੱਚ ਹੋ ਗਿਆ ਇਹ ਮੇਨਾਂ ਜਦੋਂ ਦਾ ਮੈਂ ਸਟਾਲ ਲਾਉਣਾ ਹੈ ਤੇ ਉਦੋਂ ਤੇ ਮੇਰੇ ਨਾਲ ਆ ਬਹੁਤ ਬਹੁਤ ਕਈ ਵੇਲੇ ਮੇਰਾ ਭਤੀਜਾ ਨਾਲ ਆਉਂਦਾ ਕਈ ਵੇਲੇ ਦੋਨੇ ਹੁੰਦੇ ਆ ਇਹਨਾਂ ਨੂੰ ਸਾਡਾ ਵਹੀਮ ਹੁੰਦਾ ਕਿ ਇਹਦੀ ਕਿਤਾਬਾਂ ਦਾ ਚੰਗਾ ਮੈਂ ਨਹੀਂ ਵੀ ਕਿਤੇ ਹੁੰਨਾ ਬਾਈ ਜਾਂ ਕੋਈ ਕਿਤਾਬ ਲੈਣ ਆਇਆ ਹੁੰਦਾ ਆ ਇਹਨਾਂ ਨੇ ਆਪੇ ਕੱਢ ਕੇ ਦੇ ਦਿੱਤੀ ਹਾਂ ਦੇਖੋ ਜੀ ਹੁਣ ਜਿਵੇਂ ਵੀਰ ਗੱਲ ਕਰ ਰਿਹਾ ਜਿਵੇਂ ਛੋਟਾ ਜਿਹਾ ਬੱਚਾ ਹੈ ਜੇ ਅੱਜ ਇਹ ਇੰਨਾ ਕਿਤਾਬਾਂ ਨੂੰ ਇੰਨੀਆਂ ਕਿਤਾਬਾਂ ਦੇ ਕੋਲ ਖੜਿਆ ਕੋਈ ਲੈਣ ਆਊਗਾ ਕਿਤਾਬ ਦੱਸੂਗਾ ਬੱਚਾ ਤਾਂ ਮੈਨੂੰ ਵੀ ਲੱਗਦਾ ਹੈ ਕਿ ਬੱਚਾ ਅੱਜ ਜਿਹੜਾ ਸਮਝ ਹੈ ਉਹ ਕਿਤਾਬਾਂ ਦੇ ਨਾਲ ਜੁੜ ਰਹੀ ਹੈ ਇਸ ਵੀਰ ਦਾ ਇਹ ਬਹੁਤ ਵਧੀਆ ਅਫਰਾਲਾ ਮਨ ਚੰਗਾ ਲੱਗਿਆ ਕਿ ਮੇਰੇ ਭਤੀਜੇ ਵੀ ਆ ਭਾਂਜੇ ਵੀ ਜਦੋਂ ਵੀ ਬੱਚੇ ਵਰੀ ਹੁੰਦੇ ਆ ਸਕੂਲ ਵੀ ਜਾਂਦੇ ਆ ਤੇ ਸਕੂਲ ਤੋਂ ਬਾਅਦ ਇਹਨਾਂ ਨੇ ਆਪਣੇ ਬੱਚਿਆਂ ਨੂੰ ਇਹਨਾਂ ਕਿਤਾਬਾਂ ਦੇ ਨਾਲ ਜੋੜਿਆ ਹੋਇਆ ਜਿਹੜੀਆਂ ਕਿਤਾਬਾਂ ਨੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਆ ਤੇ ਸਾਨੂੰ ਅੱਜ ਜਿਹੜਾ ਇੰਟਰਨੈਟ ਦਾ ਜਮਾਨਾ ਆ ਗਿਆ ਸਮਾਂ ਬਹੁਤ ਘੱਟ ਹੈ ਜਿਵੇਂ ਅੰਦਰ ਕਵੀ ਦਰਬਾਰ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਸਾਡੇ ਲੋਕਾਂ ਕੋਲੇ ਸਮਾਂ ਬਹੁਤ ਘੱਟ ਹੈ ਪਰ ਮੈਨੂੰ ਲੱਗਦਾ ਜੇ ਅਸੀਂ ਕਿਤਾਬਾਂ ਨਾਲ ਜੋੜਾਂਗੇ ਜਿੰਨਾ ਸਮਾਂ ਅਸੀਂ ਮੋਬਾਈਲ ਨੂੰ ਜਾਂ ਆਪਣੇ ਦੇ ਰਹੇ ਆ سوشل میڈیا ਦੇ ਵਿੱਚ ਉਹ ਚੀਜ਼ਾਂ ਅਣਚਾਹੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਵੀ ਨਹੀਂ ਹੁੰਦੇ ਪਰ ਫਿਰ ਵੀ ਸਾਡੇ ਸਾਹਮਣੇ ਇੰਟਰਨੈਟ ਰਾਹੀਂ ਆ ਰਹੀਆਂ ਨੇ ਜੇ ਉਹਨਾਂ ਲਈ ਸਾਡੇ ਕੋਲੇ ਟਾਈਮ ਆ ਤਾਂ ਮੇਰਾ ਖਿਆਲ ਆ ਆ ਕਿਤਾਬਾਂ ਦੇ ਲਈ ਸਾਨੂੰ ਟਾਈਮ ਜ਼ਰੂਰ ਕੱਢਣਾ ਚਾਹੀਦਾ ਤੇ ਇਹ ਕਿਤਾਬਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਨੂੰ ਜਿਹੜੀਆਂ ਕਿਤੋਂ ਤੋਂ ਕਿਤੇ ਤੱਕ ਪਹੁੰਚਾ ਦੇਣੇ ਜਿਹੜੀ ਆਉਣ ਵਾਲੇ ਸਮੇਂ ਦੀ ਲੋੜ ਹੈ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਦੇਖੋ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ ਕੋਸ਼ਿਸ਼ ਕਰਨਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੱਚਾ ਵੀ ਇੱਕ ਚੰਗਾ ਰਾਈਟਰ ਬਣੂਗਾ ਲਿਖਣ ਵਾਲਾ ਬਣੂਗਾ ਤੇ ਕਿਤਾਬਾਂ ਦੇ ਨਾਲ ਜੁੜਿਆ ਰਹੂਗਾ ਤੇ ਇਹਦੀ ਜ਼ਿੰਦਗੀ ਬਹੁਤ ਵਧੀਆ ਬਣੂਗੀ ਠੀਕ ਹੈ ਪੁੱਤਰਾ ਓਕੇ